ਸ਼ੰਕਾ ਦੀ ਨਿਵਰਤੀ ਕਰਨੀ ਚਾਹੀਦੀ ਹੈ, ਸ਼ੰਕਾ ਰੱਖਣੀ ਨਹੀਂ ਚਾਹੀਦੀ ਮਨ ਵਿੱਚ। ਮੈਂ ਹਮੇਸ਼ਾ ਅਰਜ਼ ਕਰਦਾ ਹੁੰਨਾ, ਬੰਦਾ ਸੜਕ ਤੇ ਤੁਰਿਆ ਜਾਂਦਾ ਹੋਵੇ, ਉਹਦੇ ਬੂਟ ਬੜਾ ਮਹਿੰਗਾ ਪਾਇਆ ਹੋਵੇ ਪੈਰ ਵਿੱਚ, ਜੋੜਾ ਬੜਾ ਮਹਿੰਗਾ ਹੋਵੇ, ਜੇ ਸੰਗਤ ਜੀ ਇੱਕ ਬਰੀਕ ਜਿਹੀ ਰੋੜੀ ਪੈ ਜੇ ਨਾ ਬੂਟ ਵਿੱਚ, ਪੈਰ ਵਿੱਚ, ਉਹ ਬਰੀਕ ਜਿਹੀ ਰੋੜੀ ਬੰਦੇ ਨੂੰ ਤੁਰਨ ਤੋਂ ਆਹਰੀ ਕਰ ਦਿੰਦੀ ਹੈ। ਤੇ ਸ਼ੰਕਾ ਹੈ ਨਾ ਪਿਆਰਿਓ ਜਿਹੜੀ, ਇਹ ਉਸ ਰੋੜੀ ਦੀ ਨਿਆਈਂ ਹੈ ਜਿਹੜਾ ਬੂਟ ਵਿੱਚ ਪਈ ਹੁੰਦੀ ਹੈ ਜਿਹੜੀ। ਜਿਹੜੇ ਬੰਦੇ ਦੇ ਮਨ ਵਿੱਚ ਸ਼ੰਕਾ ਪੈ ਜੇ ਸੰਗਤ ਜੀ, ਉਹ ਤੁਰ ਨਹੀਂ ਸਕਦਾ ਕਿੱਥੇ? ਧਰਮ ਦੇ ਮਾਰਗ ਤੇ ਉਹ ਤੁਰ ਨਹੀਂ ਸਕਦਾ। ਜੇ ਮਨ ਵਿੱਚ ਸ਼ੰਕਾ ਪੈ ਗਈ ਤੇ ਸ਼ਰਧਾ ਖਤਮ ਹੋ ਗਈ। ਜਿਹਦੇ ਮਨ ਵਿੱਚ ਸ਼ਰਧਾ ਬਣ ਗਈ ਸੰਗਤ ਜੀ, ਤੇ ਉੱਥੇ ਫਿਰ ਸ਼ੰਕਾ ਮਰ ਗਈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜੀ। ਸ਼ਰਧਾ ਟੁੱਟ ਜਾਂਦੀ ਐ ਮਨ ਵਿੱਚ ਜੇ ਸ਼ੰਕਾ ਪੈ ਜੇ, ਸ਼ਰਧਾ ਟੁੱਟ ਜਾਂਦੀ ਐ ਮਨ ਵਿੱਚ ਜੇ ਸ਼ੰਕਾ ਪੈ ਜੇ।
ਸ਼ਰਧਾ ਟੁੱਟ ਜਾਂਦੀ ਐ ਮਨ ਵਿੱਚ ਜੇ ਸ਼ੰਕਾ ਪੈ ਜੇ, ਸ਼ਰਧਾ ਟੁੱਟ ਜਾਂਦੀ ਐ ਮਨ ਵਿੱਚ ਜੇ ਸ਼ੰਕਾ ਪੈ ਜੇ। ਮਨ ਵਿੱਚ ਜੇ ਸ਼ੰਕਾ ਪੈ ਜੇ।
ਸ਼ਰਧਾ ਟੁੱਟ ਜਾਂਦੀ ਐ ਮਨ ਵਿੱਚ ਜੇ ਸ਼ੰਕਾ ਪੈ ਜੇ, ਸ਼ਰਧਾ ਟੁੱਟ ਜਾਂਦੀ ਐ ਮਨ ਵਿੱਚ ਜੇ ਸ਼ੰਕਾ ਪੈ ਜੇ।
ਸ਼ਰਧਾ ਟੁੱਟ ਜਾਂਦੀ ਐ ਮਨ ਵਿੱਚ ਜੇ ਸ਼ੰਕਾ ਪੈ ਜੇ, ਸ਼ਰਧਾ ਟੁੱਟ ਜਾਂਦੀ ਐ ਮਨ ਵਿੱਚ ਜੇ ਸ਼ੰਕਾ ਪੈ ਜੇ।
ਸ਼ੰਕਾ ਨਿਵਰਤ ਕਰ।